ਹਲਕਾ ਕੇਂਦਰੀ ਅਧੀਨ ਆਉਂਦੇ ਇਲਾਕਾ ਭਗਤਾਂ ਵਾਲਾ ਰੋਡ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਉੱਥੇ ਰਹਿਣ ਵਾਲੇ ਲੋਕਾਂ ਨੇ ਆਖਿਆ ਕਿ ਇਹਨਾਂ ਕੂੜੇ ਦੇ ਢੇਰਾਂ ਕਾਰਨ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਆਖਿਆ ਕਿ ਇਲਾਕੇ ਵਿੱਚ ਬਦਬੂ ਭਰਿਆ ਮਾਹੌਲ ਹੈ, ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਇੱਥੋਂ ਕੂੜੇ ਦੀ ਲਿਫਟਿੰਗ ਕਰਵਾਉਣੀ ਚਾਹੀਦੀ ਹੈ ਤਾਂ ਜੋ ਬਰਸਾਤਾਂ ਦੇ ਮੌਸਮ ਵਿੱਚ ਕੋਈ ਬਿਮਾਰੀ ਨਾ ਫੈਲ ਸਕੇ ਅਤੇ ਇਲਾਕਾ ਨਿਵਾਸੀਆਂ ਨੂੰ ਬਦਬੂ ਭਰੇ ਮਾਹੌਲ ਤੋਂ ਨਿਜਾਤ ਮਿਲ ਸਕੇ।
ਭਗਤਾਂ ਵਾਲੇ ਚੌਂਕ ਦਾਣਾ ਮੰਡੀ ਰੋਡ ਤੇ ਕੂੜੇ ਢੇਰ ਲੱਗਾ। ਕੋਈ ਟਰਾਲੀ ਟਰੂਲੀਆਂ ਘੱਟ ਵੱਧ ਹੀ ਆਉਂਦੀਆਂ ਨੇ, ਬੋ ਆਉਂਦੀ ਹੈ, ਬਿਮਾਰੀਆਂ ਫੈਲਦੀਆਂ ਨੇ ਜੀ। ਇਸ ਕਰਕੇ ਇਹਨਾਂ ਨੂੰ ਜਲਦੀ ਤੋਂ ਜਲਦੀ ਚੁੱਕ ਉਠਾਉਣਾ ਚਾਹੀਦਾ ਵਾ। ਕਾਰਪੋਰੇਸ਼ਨ ਨੂੰ ਚਾਹੀਦਾ ਵੀ ਜਲਦੀ ਜਲਦੀ ਉਠਾਵੇ। ਕੋਈ ਸਮਾਰਟ ਸਿਟੀ ਨਹੀਂ ਹੈਗਾ। ਹਾਂ, ਤੁਸੀਂ ਵੇਖੋ, ਬਹੁਤ ਬਹੁਤ ਗੰਦ ਪਿਆ ਹੋਇਆ। ਜ਼ਿਆਦਾ ਮੌਸਮ ਕੀੜੇ ਮਕੌੜੇ, ਬਿਮਾਰੀਆਂ ਚੱਲ ਰਹੀਆਂ ਨੇ। ਤਾਂ ਇਹੋ ਨਗਰ ਨਿਗਮ ਨੂੰ ਆ ਵੀ ਆਪਣੀ ਸਫਾਈ ਰੱਖੇ ਤੇ ਸਿਹਤ ਸਭ ਦੀ ਠੀਕ ਰਹੇਗੀ, ਨਹੀਂ ਤਾਂ ਬਿਮਾਰੀਆਂ ਫੈਲਣਗੀਆਂ।
ਮਸਲਾ ਇਹ ਆ ਮਹਾਰਾਜ, ਇੱਥੇ ਗੰਦ ਜਿਹੜਾ ਪੈਂਦਾ, ਇੱਥੇ ਪਤਾ ਨਹੀਂ ਕਿੰਨਾ ਕੁ ਗੰਦ ਪੈਂਦਾ ਵਾ ਦਿਨ ਦੇ ਵਿੱਚ, ਦਿਹਾੜੀ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਗੰਦ ਪੈ ਜਾਂਦਾ ਵਾ। ਵੀ ਇੱਥੇ ਮਸਲਾ ਜਿੰਨਾ ਵੀ ਕੂੜਾ ਜਾਂਦਾ ਵਾ ਤੇ ਓਨਾ ਕੁ ਫਿਰ ਇਕੱਠਾ ਹੋ ਜਾਂਦਾ ਵਾ। ਮਸਲਾ ਜਿੰਨਾ ਇਹ ਆ ਵੀ ਗੰਦ ਮੁੱਕਦਾ ਹੀ ਨਹੀਂ ਆ, ਇੰਨਾ ਗੰਦ ਹੈਗਾ ਵਾ। ਇਹ ਭਗਤਾਂ ਵਾਲਾ ਚੌਂਕ ਹੈਗਾ ਵਾ ਤੇ ਨੂਰੀ ਮਹੱਲਾ ਵਾ। ਗੰਦ ਨਾਲ ਮਹਾਰਾਜ ਬਿਮਾਰੀਆਂ ਫੈਲਦੀਆਂ ਵਾ ਤੇ ਬਿਮਾਰ ਹੁੰਦੇ ਆ ਬੰਦੇ, ਕੀ ਕਰੂਗਾ ਬੰਦਾ? ਇੰਨਾ ਮਸਲਾ ਵਾ ਵੀ ਗੰਦ ਬਹੁਤ ਜ਼ਿਆਦਾ ਹੈਗਾ ਵਾ, ਸਫਾਈ ਹੋਣੀ ਚਾਹੀਦੀ ਆ।
ਹਲਕਾ ਕੇਂਦਰੀ ਅਧੀਨ ਆਉਂਦੀ ਦਾਣਾ ਮੰਡੀ ਰੋਡ ਦੇ ਅਸੀਂ ਖੜੇ ਆ। ਇੱਥੇ ਤੁਸੀਂ ਦੇਖ ਸਕਦੇ ਹੋ ਕਿਵੇਂ ਕੂੜੇ ਦੇ ਢੇਰ ਲੱਗੇ ਹੋਏ ਨੇ। ਇੱਥੋਂ ਲੰਘਣ ਵਾਲੇ ਰਾਹਗੀਰਾਂ ਨੇ ਕਿਹਾ ਕਿ ਇੱਥੇ ਜਿਹੜੇ ਕੂੜੇ ਦੇ ਢੇਰ ਲੱਗੇ ਹਨ, ਉਹਨਾਂ ਨੂੰ ਬਿਮਾਰੀਆਂ ਫੈਲਣ ਦਾ ਡਰ ਹੈ। ਉਹਨਾਂ ਨਾਲ ਹੀ ਨਗਰ ਨਿਗਮ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਕਿ ਇਹ ਜਿਹੜੇ ਕੂੜੇ ਦੇ ਢੇਰ ਇੱਥੇ ਲੱਗੇ ਹੋਏ ਹਨ, ਇਹਨਾਂ ਨੂੰ ਜਲਦ ਤੋਂ ਜਲਦ ਇੱਥੇ ਹਟਾਇਆ ਜਾਵੇ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।